ਅੱਜ 22 ਫਰਵਰੀ, ਇਸ ਵਕਤ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ। ਪਹਿਲੀ ਖਬਰ ਹੈ ਕਿ ਭਗਵੰਤ ਮਾਨ ਸਰਕਾਰ ਨੇ ਪੰਜਾਬ ਦੇ ਵਿੱਚ 21 ਵੱਡੇ ਪੁਲਿਸ ਅਫਸਰਾਂ ਦੇ ਤਬਾਦਲੇ ਕੀਤੇ ਨੇ, ਬਦਲੀਆਂ ਕੀਤੀਆਂ ਨੇ ਔਰ ਤੁਹਾਡੇ ਸਮਝਣ ਵਾਲੀ ਗੱਲ ਹੈ ਕਿ ਬਦਲੀਆਂ ਕਿਉਂ ਕੀਤੀਆਂ ਨੇ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਦੂਜੀ ਵੱਡੀ ਖਬਰ ਹੈ, ਆਮ ਆਦਮੀ ਪਾਰਟੀ ਦੀ ਸਾਬਕਾ ਮੁੱਖ ਮੰਤਰੀ ਦਿੱਲੀ ਆਤਸ਼ੀ, ਉਸ ਦੇ ਇੱਕ ਬਿਆਨ ਨੇ ਭਗਵੰਤ ਮਾਨ ਨੂੰ ਕਸੂਤਾ ਫਸਾ ਦਿੱਤਾ ਹੈ। ਆਮ ਆਦਮੀ ਪਾਰਟੀ ਹੁਣ ਇਹਦੇ ਤੇ ਕੀ ਬੋਲੇਗੀ ਤੇ ਕੇਜਰੀਵਾਲ ਇਹਦੇ ਤੇ ਕੀ ਬੋਲਣਗੇ, ਕਿਉਂਕਿ ਬੜਾ ਕਸੂਤਾ ਸਥਿਤੀ ਦੇ ਵਿੱਚ ਆਤਸ਼ੀ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲਿਆ ਕੇ ਖੜਾ ਕਰ ਦਿੱਤਾ ਹੈ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ ਕਿ ਆਤਸ਼ੀ ਨੇ ਬਿਆਨ ਕੀ ਦਿੱਤਾ ਹੈ ਤੇ ਉਹਦੇ ਉੱਪਰ ਭਗਵੰਤ ਮਾਨ ਕਿਵੇਂ ਫਸ ਰਹੇ ਨੇ। ਹੁਣ ਅਗਲੀ ਵੱਡੀ ਖਬਰ ਹੈ ਕਿ ਅੱਜ ਕੇਂਦਰ ਸਰਕਾਰ ਤੇ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਹੋਣ ਜਾ ਰਹੀ ਹੈ। ਸ਼ੰਭੂ ਖਨੌਰੀ ਮੋਰਚਾ ਤੇ ਕੇਂਦਰ ਸਰਕਾਰ ਦੇ ਮੰਤਰੀ ਸ਼ਿਵਰਾਜ ਪਾਟਿਲ, ਉਹਨਾਂ ਦੇ ਵਿਚਾਲੇ ਅੱਜ ਮੀਟਿੰਗ ਹੋਵੇਗੀ। ਮੀਟਿੰਗ ਚੋਂ ਕੀ ਕੁਝ ਨਿਕਲੇਗਾ, ਕੀ ਏਜੰਡੇ ਨੇ, ਅੱਗੇ ਪੂਰੀ ਗੱਲਬਾਤ ਕਰਦੇ ਹਾਂ। ਔਰ ਚੌਥੀ ਵੱਡੀ ਖਬਰ ਹੈ ਕਿ ਅੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਵੱਡਾ ਬਿਆਨ ਦਿੱਤਾ ਹੈ ਹਰਜਿੰਦਰ ਧਾਮੀ ਦੇ ਅਸਤੀਫੇ ਨੂੰ ਲੈ ਕੇ, ਔਰ ਵੱਡੇ ਬਿਆਨ ਦੇ ਉੱਪਰ ਵੱਡੀ ਚਰਚਾ ਛਿੜ ਗਈ ਹੈ। ਪੂਰੀ ਜਾਣਕਾਰੀ ਅੱਗੇ ਦਿੰਨੇ ਆ। ਆਪਾਂ ਪਹਿਲੀ ਖਬਰ ਤੋਂ ਸ਼ੁਰੂ ਕਰੀਏ, ਗੌਰ ਨਾਲ ਅਖੀਰ ਤੱਕ ਸੁਣਿਓ। ਆਪਣੇ ਚੈਨਲ ਨੂੰ ਸਬਸਕ੍ਰਾਈਬ, ਫੋਲੋ ਕਰ ਲਓ ਔਰ ਆਪਣਾ ਵਿਚਾਰ ਜ਼ਰੂਰ ਲਿਖਿਓ। ਪਹਿਲੀ ਖਬਰ ਹੈ, ਪੰਜਾਬ ਸਰਕਾਰ ਨੇ ਪੰਜਾਬ ਦੇ ਵਿੱਚ 21 ਵੱਡੇ ਪੁਲਿਸ ਅਫਸਰਾਂ ਦੇ ਤਬਾਦਲੇ ਕੀਤੇ ਨੇ, ਜਿਨ੍ਹਾਂ ਦੇ ਵਿੱਚ 9 IPS ਅਫਸਰ ਨੇ, SSP rank ਦੇ ਅਫਸਰ ਨੇ ਔਰ ਕੁਝ ਨੂੰ ਤਰੱਕੀਆਂ ਦਿੱਤੀਆਂ ਗਈਆਂ ਨੇ। ਕੁਝ ਜਿਹੜੇ SP rank ਦੇ ਅਹੁਦਿਆਂ ਤੇ ਸੀ, ਉਹਨਾਂ ਨੂੰ SSP ਬਣਾਇਆ ਗਿਆ ਔਰ ਕੁਝ ਨੂੰ IG, DIG ਤੱਕ ਜਿਹੜੇ ਅਹੁਦੇ ਨੇ, ਉਹਨਾਂ ਦੇ ਉੱਪਰ ਤਾਇਨਾਤ ਕੀਤਾ ਗਿਆ। ਔਰ ਇਸ ਤਰ੍ਹਾਂ ਕਿਉਂ ਕੀਤਾ ਜਾ ਰਿਹਾ, ਸਵਾਲ ਇਹ ਹੈ। ਦੇਖੋ, ਪਿਛਲੇ ਦਿਨਾਂ 'ਚ ਤੁਸੀਂ ਖਬਰ ਸੁਣੀ ਕਿ ਭਗਵੰਤ ਮਾਨ ਸਰਕਾਰ ਨੇ ਐਕਸ਼ਨ ਲੈ ਕੇ ਸ੍ਰੀ ਮੁਕਤਸਰ ਸਾਹਿਬ ਦੇ DC ਨੂੰ ਸਸਪੈਂਡ ਕਰ ਦਿੱਤਾ ਸੀ। ਉਸ ਤੋਂ ਬਾਅਦ ਤੁਸੀਂ ਖਬਰ ਸੁਣੀ ਕਿ ਜਿਹੜੀ ਸਾਦਿਕ ਦੀ ਥਾਣਾ ਮੁਖੀ SHO Joginder Kaur ਹੈ, ਉਹਨੂੰ ਸਸਪੈਂਡ ਕੀਤਾ ਗਿਆ, ਉਹਦੇ ਤੇ ਪਰਚਾ ਦਰਜ ਕੀਤਾ ਗਿਆ। ਉਸ ਤੋਂ ਬਾਅਦ ਤੁਸੀਂ ਖਬਰ ਸੁਣੀ ਕਿ ਮਲੋਟ ਦੀ ਲੇਡੀ SHO ਜਿਹੜੀ ਆ ਹਰਪ੍ਰੀਤ ਕੌਰ, ਉਹਨੂੰ ਵੀ ਸਸਪੈਂਡ ਕੀਤਾ ਗਿਆ। ਫਿਰ ਪੰਜਾਬ ਪੁਲਿਸ ਦੇ ਮੁਖੀ DGP ਗੌਰਵ ਯਾਦਵ ਨੇ ਕਿਹਾ ਕਿ ਅਸੀਂ 52 ਪੁਲਿਸ ਅਧਿਕਾਰੀਆਂ ਤੇ ਕਾਰਵਾਈ ਕੀਤੀ ਹੈ ਤੇ ਹੁਣ ਆਹ ਜਿਹੜੇ 21 ਪੁਲਿਸ ਅਫਸਰਾਂ ਦੇ ਤਬਾਦਲੇ ਕੀਤੇ ਗਏ ਨੇ, ਇਹ ਸਭ ਕੁਝ ਦਿੱਲੀ ਦੀਆਂ ਵੋਟਾਂ ਦੇ ਨਤੀਜੇ ਦਾ ਨਤੀਜਾ ਹੈ। ਉਹ ਕਿਵੇਂ? ਉਹ ਇਸ ਤਰ੍ਹਾਂ, ਕਿਉਂਕਿ ਦਿੱਲੀ ਦੇ ਵਿੱਚ ਵੋਟਾਂ ਦਾ ਜੋ ਨਤੀਜਾ ਆਇਆ, ਉਸ ਨੇ ਆਮ ਆਦਮੀ ਪਾਰਟੀ ਨੂੰ ਦਿੱਤਾ ਡਰਾ। ਆਮ ਆਦਮੀ ਪਾਰਟੀ ਹੁਣ ਪੰਜਾਬ 'ਚ ਕਈ ਕੁਝ ਕਰਕੇ ਲੋਕਾਂ ਨੂੰ ਵਿਖਾਉਣ ਦੇ ਮੂਡ 'ਚ ਜਾਪ ਰਹੀ ਹੈ।
ਅਸਲ 'ਚ ਆਮ ਆਦਮੀ ਪਾਰਟੀ ਨੂੰ ਇਹ ਲੱਗਦਾ ਕਿ ਜੇ ਅਜੇ ਵੀ ਕੱਖ ਨਾ ਕੀਤਾ, ਸਮਾਂ 2 ਸਾਲ ਬਚਿਆ ਮਸਾਂ, ਤਾਂ ਫਿਰ ਲੋਕ 2027 ਦੇ ਵਿੱਚ ਮੱਖਣ ਚੋਂ ਵਾਲ ਵਾਂਗੂ ਕੱਢ ਕੇ ਪਾਸੇ ਸੁੱਟ ਸਕਦੇ ਨੇ। ਇਸ ਕਰਕੇ ਆਮ ਆਦਮੀ ਪਾਰਟੀ ਕਈ ਤਰ੍ਹਾਂ ਦੇ ਜਿਹੜੇ ਐਕਸ਼ਨ ਹੈ ਉਹ ਲੈਂਦੀ ਨਜ਼ਰ ਆ ਰਹੀ ਹੈ, ਖਾਸ ਕਰਕੇ ਉਹ ਐਕਸ਼ਨ ਜਿਨ੍ਹਾਂ ਦੇ ਰਾਹੀਂ ਆਮ ਆਦਮੀ ਪਾਰਟੀ ਲੋਕਾਂ 'ਚ ਇਹ ਪ੍ਰਭਾਵ ਬਣਾਉਣਾ ਚਾਹੁੰਦੀ ਹੈ ਕਿ ਅਸੀਂ ਜਿਹੜਾ ਰਿਸ਼ਵਤਖੋਰੀ ਹੈ, ਜਿਹੜਾ ਭ੍ਰਿਸ਼ਟਾਚਾਰ ਹੈ, ਇਹਨੂੰ ਅਸੀਂ ਰੋਕਾਂਗੇ। ਹੁਣ ਤੁਸੀਂ ਦੱਸਿਓ ਕਿ ਆਮ ਆਦਮੀ ਪਾਰਟੀ ਠੀਕ ਟਰੈਕ ਤੇ ਕੰਮ ਕਰ ਰਹੀ ਹੈ? ਕਿ ਆਮ ਆਦਮੀ ਪਾਰਟੀ ਦੇ ਇਹਨਾਂ ਜਿਹੜੇ ਕੋਸ਼ਿਸ਼ਾਂ ਨੇ ਉਹਦਾ ਪੋਜ਼ਿਟਿਵ ਨਤੀਜਾ ਉਹਨਾਂ ਨੂੰ ਮਿਲੇਗਾ? ਹੁਣ ਜਿਹੜੀ ਕਰਪਸ਼ਨ ਦੀ, ਭ੍ਰਿਸ਼ਟਾਚਾਰ ਦੀ, ਰਿਸ਼ਵਤਖੋਰੀ ਦੀ ਜੜ੍ਹ ਹੈ, ਉਹ ਸਰਕਾਰਾਂ ਬਣਨ ਦੀ ਵਿਧੀ ਦੇ ਵਿੱਚ ਪਈ ਹੈ। ਬਾਕੀ ਗੱਲ ਤੁਸੀਂ ਸਮਝਦੇ ਹੋ। ਹੁਣ ਅਗਲੀ ਵੱਡੀ ਖਬਰ ਹੈ ਕਿ ਜਿਹੜੀ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਸ਼ੀ, ਜਿਹਨੂੰ ਕੇਜਰੀਵਾਲ ਨੇ ਮੁੱਖ ਮੰਤਰੀ ਬਣਾਇਆ ਸੀਗਾ ਆਪਣੀ ਥਾਂ ਤੇ, ਉਹਦੇ ਇੱਕ ਬਿਆਨ ਨੇ ਭਗਵੰਤ ਮਾਨ ਨੂੰ ਬੁਰੀ ਤਰ੍ਹਾਂ ਫਸਾ ਦਿੱਤਾ ਹੈ। ਬਿਆਨ ਕੀ ਹੈ? ਆਤਸ਼ੀ ਨੇ ਤਾਂ ਫਸਾਇਆ ਜਿਹੜੀ ਦਿੱਲੀ ਦੀ ਨਵੀਂ ਮੁੱਖ ਮੰਤਰੀ ਬਣੀ ਹੈ ਰੇਖਾ ਗੁਪਤਾ ਉਹਨੂੰ, ਤੇ ਫਸ ਗਿਆ ਭਗਵੰਤ ਮਾਨ। ਉਹ ਕਿਵੇਂ? ਉਹ ਇਸ ਤਰ੍ਹਾਂ, ਆਤਸ਼ੀ ਕਹਿੰਦੀ ਵੀ ਹੁਣ ਬੀਜੇਪੀ ਦੀ ਦਿੱਲੀ 'ਚ ਸਰਕਾਰ ਬਣ ਗਈ ਹੈ, ਰੇਖਾ ਗੁਪਤਾ ਮੁੱਖ ਮੰਤਰੀ ਬਣ ਗਈ ਹੈ, ਤੇ ਬੀਜੇਪੀ ਨੇ ਦਿੱਲੀ ਦੀਆਂ ਔਰਤਾਂ ਨਾਲ ਵਾਅਦਾ ਕੀਤਾ ਸੀ ਹਰ ਮਹੀਨੇ 2500 ਦਿਆ ਕਰਾਂਗੇ, ਤੇ ਆਤਸ਼ੀ ਕਹਿੰਦੀ ਵੀ ਹੁਣ ਬੀਜੇਪੀ ਤੁਰੰਤ ਦਿੱਲੀ ਦੀਆਂ ਔਰਤਾਂ ਨੂੰ 2500 ਰੁਪਈਆ ਮਹੀਨਾ ਦੇਣਾ ਸ਼ੁਰੂ ਕਰੇ। ਆਤਸ਼ੀ ਨੇ ਤਾਂ ਡੇਟ ਬਾਉਂਡ ਵੀ ਕਰਤਾ ਕੰਮ, ਕਹਿੰਦੀ 8 ਮਾਰਚ ਔਰਤ ਦਿਵਸ ਆਉਣ ਵਾਲਾ ਹੈ, ਉਸ ਤੋਂ ਪਹਿਲਾਂ ਪਹਿਲਾਂ ਬੀਜੇਪੀ ਦਿੱਲੀ ਦੀਆਂ ਮਹਿਲਾਵਾਂ ਨੂੰ, ਔਰਤਾਂ ਨੂੰ 2500 ਰੁਪਈਆ ਮਹੀਨਾ ਦੇਣਾ ਸ਼ੁਰੂ ਕਰੇ। ਉਧਰ ਅੱਗੋਂ ਜਵਾਬ ਆ ਗਿਆ ਰੇਖਾ ਗੁਪਤਾ ਦਾ, ਉਹ ਕਹਿੰਦੀ ਅਸੀਂ ਆਪਣਾ ਕੰਮ ਦੇਖ ਰਹੇ ਹਾਂ, ਤੁਹਾਡੀ ਪਾਰਟੀ ਟੁੱਟਣ ਕੰਢੇ ਆ, ਖਿੰਡਣ ਕੰਢੇ ਆ, ਤੁਸੀਂ ਉਹਨੂੰ ਬਚਾ ਲਓ, ਅਸੀਂ ਆਪਦਾ ਕੰਮ ਆਪੇ ਕਰ ਲਾਂਗੇ। ਪਰ ਆਤਸ਼ੀ ਨੇ ਜਦੋਂ ਉਹਨੂੰ ਰੇਖਾ ਨੂੰ ਇਹ ਗੱਲ ਕਹੀ ਹੈ ਤਾਂ ਇੱਧਰ ਭਗਵੰਤ ਮਾਨ ਸਰਕਾਰ ਆਪਣੇ ਆਪ ਹੀ ਫਸ ਗਈ ਹੈ, ਕਿਉਂਕਿ ਲੋਕ ਇਹ ਸੋਚਣਾ ਸ਼ੁਰੂ ਕਰ ਰਹੇ ਨੇ, ਸੋਸ਼ਲ ਮੀਡੀਆ ਤੇ ਬੋਲ ਰਹੇ ਨੇ ਕਿ ਜਿਹੜੀ ਆਤਸ਼ੀ ਦਿੱਲੀ ਦੀ ਬੀਜੇਪੀ ਦੀ ਨਵੀਂ ਬਣੀ ਮੁੱਖ ਮੰਤਰੀ ਨੂੰ ਕਹਿ ਰਹੀ ਹੈ ਕਿ 2500 ਰੁਪਈਆ ਤੁਰੰਤ ਦਿਓ ਔਰਤਾਂ ਨੂੰ, ਉਹ ਭਗਵੰਤ ਮਾਨ ਨੂੰ ਕਿਉਂ ਨਹੀਂ ਕਹਿੰਦੀ? 3 ਸਾਲ ਹੋ ਗਏ, ਤੁਸੀਂ ਪੰਜਾਬ 'ਚ ਗਰੰਟੀ ਦਿੱਤੀ ਸੀ 1000 ਰੁਪਈਆ ਹਰ ਇੱਕ ਔਰਤ ਨੂੰ ਮਹੀਨਾ ਦਿਆਂਗੇ, ਪੰਜਾਬ 'ਚ 3 ਸਾਲ ਬੀਤ ਗਏ ਨੇ, ਤੁਸੀਂ ਪੰਜਾਬ ਦੇ ਵਿੱਚ ਔਰਤਾਂ ਨੂੰ 1000 ਰੁਪਈਆ ਮਹੀਨਾ ਕਿਉਂ ਨਹੀਂ ਦੇ ਰਹੇ? ਹੁਣ ਜਦੋਂ ਆਤਸ਼ੀ ਨੇ ਘੇਰਿਆ ਭਾਜਪਾ ਦੀ ਨਵੀਂ ਮੁੱਖ ਮੰਤਰੀ ਨੂੰ, ਭਗਵੰਤ ਮਾਨ ਸਾਹਿਬ ਤਾਂ ਆਪੇ ਹੀ ਘਿਰ ਗਏ, ਵੱਡੇ ਜ਼ਿਆਦਾ ਘਿਰ ਗਏ, ਕਿਉਂਕਿ ਉਹਨਾਂ ਨੂੰ ਤਾਂ ਅਜੇ ਸਹੁੰ ਚੁੱਕੀ ਨੂੰ 3 ਦਿਨ ਹੋਏ ਨੇ, ਇਹਨਾਂ ਨੂੰ ਤਾਂ ਸਹੁੰ ਚੁੱਕੀ ਨੂੰ 3 ਸਾਲ ਹੋ ਗਏ ਨੇ। ਹੁਣ ਜਿਹੜਾ 3 ਸਾਲ ਵਾਲਾ ਉਹ ਵੱਧ ਫਸੂਗਾ ਨਾ। ਅੱਜ ਤੱਕ ਭਗਵੰਤ ਮਾਨ ਸਰਕਾਰ ਕੋਲ ਕੋਈ ਮਾਸਟਰ ਪਲਾਨ ਨਹੀਂਗਾ, ਕੋਈ ਰੋਡ ਮੈਪ ਨਹੀਂਗਾ, ਕੋਈ ਪਲੈਨਿੰਗ ਨਹੀਂਗੀ ਕਿ ਕਿੱਦਾਂ ਅਸੀਂ ਔਰਤਾਂ ਨੂੰ 1000 ਰੁਪਈਆ ਦੇਣਾ ਹੈ, ਕਿੱਥੋਂ ਦੇਣਾ ਹੈ, ਕਿਵੇਂ ਦੇਣਾ।
ਸਰਕਾਰ ਬੀਤਣ ਦਾ ਟਾਈਮ ਹੈ। ਹੁਣ ਕਈ ਵਾਰ ਬੰਦਾ ਵੱਡਾ ਬਿਆਨ ਦਾਗਦਾ, ਉਹਨੂੰ ਐ ਲੱਗਦਾ ਮੈਂ ਦੂਜੇ ਨੂੰ ਘੇਰ ਰਿਹਾ, ਘਿਰ ਉਹ ਆਪ ਜਾਂਦਾ। ਜਦੋਂ ਉਹ ਵਿਅਕਤੀ 'ਚ ਦੂਰਦਰਸ਼ਤਾ ਦੀ ਘਾਟ ਹੁੰਦੀ ਹੈ, ਸਾਰੇ ਪੱਖੋਂ ਨਹੀਂ ਸੋਚ ਪਾਉਂਦਾ, ਤਾਂ ਉਹਦੇ ਬਿਆਨ ਉਸ ਨੂੰ ਹੀ ਘੇਰਾ ਪਾ ਲੈਂਦੇ ਨੇ। ਔਰ ਇਸੇ ਤਰ੍ਹਾਂ ਹੀ ਆਤਸ਼ੀ ਦੇ ਬਿਆਨ ਨੇ ਕੀਤਾ ਹੈ। ਉਹ ਕਹਿੰਦੇ ਆਪੇ ਫਾਥੜੀਏ ਨੀ ਤੈਨੂੰ ਕੌਣ ਛਡਾਏ, ਉਹ ਗੱਲ ਆਤਸ਼ੀ ਨਾਲ ਬਣੀ ਹੈ। ਹੁਣ ਪੂਰੀ ਬੀਜੇਪੀ ਘੇਰਾ ਪਾ ਰਹੀ ਹੈ। ਪੰਜਾਬ 'ਚ ਬੀਜੇਪੀ ਦੇ ਲੀਡਰ ਕਹਿ ਰਹੇ ਨੇ ਵੀ ਸਾਡੀ ਮੁੱਖ ਮੰਤਰੀ ਨੂੰ ਦਿੱਲੀ 'ਚ 2500 ਦੇਣ ਦੀਆਂ ਮੱਤਾਂ ਦੇਣ ਵਾਲਿਓ, ਪੰਜਾਬ 'ਚ ਔਰਤਾਂ ਨੂੰ ਹਜ਼ਾਰ ਹਜ਼ਾਰ ਤੁਸੀਂ ਵੀ ਦੇਣਾ ਸੀ, ਉਹ ਵੀ ਦੇ ਲਓ। ਫਸ ਗਏ ਬੁਰੇ। ਹੁਣ ਭਗਵੰਤ ਮਾਨ ਕੀ ਕਰੂਗਾ? ਕੀ ਭਗਵੰਤ ਮਾਨ ਹੁਣੇ ਹੀ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਣਾ ਸ਼ੁਰੂ ਕਰੂ 8 ਮਾਰਚ ਤੋਂ ਪਹਿਲਾਂ? ਪੰਜਾਬ ਦੇ ਵਿੱਚ ਬਹੁਤ ਸਾਰੇ ਡਿਪਾਰਟਮੈਂਟ ਨੇ ਜਿਹੜੇ ਇਸ ਕਰਕੇ ਕਰਮਚਾਰੀ ਧਰਨਾ ਲਾ ਕੇ ਬੈਠੇ ਨੇ ਵੀ ਤਨਖਾਹ ਨਹੀਂ ਮਿਲ ਰਹੀ। 6 ਮਹੀਨੇ ਹੋ ਗਏ ਜਿਹੜੇ ਫਰੀਦਕੋਟ ਦੇ ਸਿਵਲ ਹਸਪਤਾਲ ਦੇ ਵਿੱਚ ਕਾਮੇ ਨੇ, ਉਹ ਧਰਨਾ ਲਾ ਕੇ ਬੈਠੇ ਨੇ। ਸਾਡੇ ਚੈਨਲ ਨਾਲ ਸੰਪਰਕ ਵੀ ਕੀਤਾ ਉਹਨਾਂ ਨੇ ਕਿ ਸਾਨੂੰ 5 ਮਹੀਨਿਆਂ ਤੋਂ ਤਨਖਾਹ ਨਹੀਂ ਦਿੱਤੀ, ਆ ਕੇ ਸਾਡੀ ਵਿਥਿਆ ਲੋਕਾਂ ਸਾਹਮਣੇ, ਸਰਕਾਰ ਸਾਹਮਣੇ ਪੇਸ਼ ਕਰੋ। ਹੁਣ ਤੁਸੀਂ ਦੱਸੋ ਸਰਕਾਰ ਕੀ ਕਰੇਗੀ, ਭਗਵੰਤ ਮਾਨ ਕੀ ਕਰਨਗੇ, ਕਿੱਥੋਂ ਹਜ਼ਾਰ ਹਜ਼ਾਰ ਰੁਪਈਆ ਔਰਤਾਂ ਨੂੰ ਦੇਣਗੇ? ਵੋਟਾਂ ਤੋਂ ਪਹਿਲਾਂ ਇਹਨਾਂ ਨੂੰ ਲੱਗਦਾ ਸੀ ਅਸੀਂ ਇੰਨੇ ਲੱਖ ਕਰੋੜ ਫਲਾਣੀ ਥਾਂ ਤੋਂ ਕਮਾ ਲੈਣਾ, ਇੰਨੇ ਲੱਖ ਕਰੋੜ ਅਸੀਂ ਆਹ ਮਾਫੀਆ ਬੰਦ ਕਰਕੇ ਕਮਾ ਲੈਣਾ ਤੇ ਅਸੀਂ ਇਦਾਂ ਇਦਾਂ ਕਰਕੇ ਔਰਤਾਂ ਨੂੰ ਹਜ਼ਾਰ ਹਜ਼ਾਰ ਦੇ ਦੇਣਾ, ਪਰ ਅਜੇ ਤੱਕ ਦਿੱਤਾ ਨਹੀਂ ਗਿਆ। ਗੱਲ ਕੱਲੀ ਭਗਵੰਤ ਮਾਨ ਸਰਕਾਰ ਦੀ ਕਿਉਂ ਕਰੀਏ, ਗੱਲ ਤਾਂ ਹਿਮਾਚਲ ਸਰਕਾਰ ਦੀ ਵੀ ਕਰਾਂਗੇ ਨਾ। ਹਿਮਾਚਲ ਦੇ ਵਿੱਚ ਜਦੋਂ ਕਾਂਗਰਸ ਨੇ ਸਰਕਾਰ ਬਣਾਈ ਆ, ਉਹਨਾਂ ਨੇ ਵੀ ਇਹੀਓ ਗੇਮ ਖੇਡੀ। ਹਰ ਇੱਕ ਔਰਤ ਨੂੰ ਕਹਿੰਦੇ 1500 ਮਹੀਨਾ ਦਿਆਂਗੇ, ਮੂੰਹ ਨਾਲ ਬੋਲਣਾ ਹੀ ਆ, ਉਹਨਾਂ ਨੇ 1500 ਬੋਲਤਾ। ਉੱਥੇ ਵੀ ਅੱਜ ਤੱਕ ਔਰਤਾਂ ਨੂੰ ਧੇਲਾ ਨਹੀਂ ਮਿਲਿਆ, ਧੇਲਾ ਵੀ। ਪੰਜਾਬ 'ਚ ਭਗਵੰਤ ਮਾਨ ਸਰਕਾਰ ਨੇ ਉਹ ਕੀਤਾ, ਦਿੱਲੀ 'ਚ ਉਹੀ ਮਾਸਟਰ ਸਟ੍ਰੋਕ ਭਾਜਪਾ ਖੇਡ ਗਈ। ਹੁਣ ਲੋਕਾਂ ਨੂੰ ਦਿੱਲੀ 'ਚ ਕੇਜਰੀਵਾਲ ਨੇ ਵੀ ਕਿਹਾ ਸੀ 2100 ਰੁਪਈਆ ਮਹੀਨਾ ਔਰਤਾਂ ਨੂੰ ਦਿਆਂਗੇ, ਭਾਜਪਾ ਨੇ 400 ਵਧਾ ਕੇ ਕਹਿਤਾ, ਉਹ ਕਹਿੰਦੇ ਜੀ ਅਸੀਂ ਦੇਵਾਂਗੇ 2500। ਹੁਣ ਬੀਬੀਆਂ ਨੂੰ ਲੱਗਿਆ ਹੋਣਾ ਵੀ 500 ਇਧਰੋਂ ਤਾਂ ਵੱਧ ਮਿਲਦਾ, ਇੱਧਰ ਪਾ ਦਈਏ, ਪਰ ਮਿਲਣਾ ਕਿਸੇ ਵੱਲੋਂ ਵੀ ਨਹੀਂਗਾ। ਇਹ ਉਹ ਘਰ ਨੇ ਕੱਟਿਆਂ ਵਾਲੇ ਜਿਨ੍ਹਾਂ ਦੇ ਘਰੋਂ ਲੱਸੀ ਭਾਲਣ ਦੀ ਲੋੜ ਨਹੀਂਗੀ, ਇਹਨਾਂ ਨੇ ਤਾਂ ਕੱਟੇ ਵੀ ਨਹੀਂ ਰੱਖੇ ਹੋਏ। ਸੋ ਆਤਸ਼ੀ ਦੇ ਬਿਆਨ ਨੇ ਪੂਰੀ ਆਮ ਆਦਮੀ ਪਾਰਟੀ ਨੂੰ ਫਸਾਇਆ। ਹੁਣ ਅਗਲਾ ਜਿਹੜਾ ਖਬਰ ਹੈ, ਅੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਹਰਜਿੰਦਰ ਧਾਮੀ ਦੇ ਅਸਤੀਫੇ ਬਾਰੇ ਵੱਡਾ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਧਾਮੀ ਦਾ ਅਸਤੀਫਾ ਦੁਖਦਾਈ ਹੈ, ਉਹਨਾਂ ਨੇ ਮਜਬੂਰੀ 'ਚ ਦਿੱਤਾ, ਪਰ ਉਹਨਾਂ ਨੂੰ ਅਸਤੀਫਾ ਵਾਪਸ ਲੈਣਾ ਚਾਹੀਦਾ। ਇਹ ਗੱਲ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਕਹੀ ਹੈ। ਗਿਆਨੀ ਰਘਬੀਰ ਸਿੰਘ ਹੋਰਾਂ ਨੇ ਪ੍ਰੈਸ ਨੂੰ ਸੰਬੋਧਨ ਕਰਦਿਆਂ ਕਿਹਾ ਕਹਿੰਦੇ ਮੇਰਾ ਫੇਸਬੁੱਕ ਤੇ ਪਾਇਆ ਬਿਆਨ ਪੜ੍ਹ ਕੇ ਧਾਮੀ ਸਾਹਿਬ ਹੋਰਾਂ ਨੇ ਅਸਤੀਫਾ ਦਿੱਤਾ ਹੈ ਔਰ ਮੈਂ ਉਹਨਾਂ ਨੂੰ ਕਹੂੰਗਾ ਕਿ ਤੁਸੀਂ ਮੇਰੇ ਵਿਚਾਰ ਦੇ ਹੱਕ 'ਚ ਖੜੋ, ਕੱਲਾ ਅਸਤੀਫਾ ਨੈਤਿਕਤਾ ਦੇ ਆਧਾਰ ਤੇ ਦੇ ਕੇ ਪਾਸੇ ਨਾ ਹੋਵੋ। ਤੁਸੀਂ ਇਹ ਅਸਤੀਫਾ ਦਿੱਤਾ, ਮੈਨੂੰ ਦੁੱਖ ਹੋਇਆ। ਇਹ ਗੱਲਾਂ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਆਖੀਆਂ ਨੇ। ਤੁਸੀਂ ਇਹਦੇ ਬਾਰੇ ਕੀ ਕਹੋਗੇ? ਆਪਣਾ ਕਮੈਂਟ ਲਿਖ ਦਿਓ। ਹੁਣ ਅਗਲਾ ਜਿਹੜਾ ਅੱਜ ਦਾ ਵੱਡਾ ਮੁੱਦਾ ਹੈ, ਕੇਂਦਰ ਸਰਕਾਰ ਦੀ ਤੇ ਸ਼ੰਭੂ ਖਨੌਰੀ ਮੋਰਚੇ ਵਾਲੀਆਂ ਜਥੇਬੰਦੀਆਂ ਦੀ ਮੀਟਿੰਗ ਹੋਣ ਜਾ ਰਹੀ ਹੈ। ਪਿਛਲੇ ਦਿਨੀ ਮੀਟਿੰਗ ਹੋਈ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਚੰਡੀਗੜ੍ਹ ਮੀਟਿੰਗ ਹੋਈ। ਉਸ ਮੀਟਿੰਗ ਚੋਂ ਕੀ ਨਿਕਲਿਆ ਸੀ? ਹੁਣ ਤੱਕ 5 ਮੀਟਿੰਗਾਂ ਹੋ ਚੁੱਕੀਆਂ ਤੇ ਅੱਜ 6ਵੇਂ ਗੇੜ ਦੀ ਮੀਟਿੰਗ ਹੋਣੀ ਹੈ। ਪਹਿਲਾਂ ਪਿਛਲੇ ਸਾਲ ਮੀਟਿੰਗਾਂ ਹੋਈਆਂ ਸੀ 2024 ਚ, ਉਦੋਂ ਮੀਟਿੰਗਾਂ ਹੋਈਆਂ ਸੀਗੀਆਂ, ਲਗਭਗ 4 ਮੀਟਿੰਗਾਂ ਹੋਈਆਂ ਸੀ। ਪੰਜਵੀਂ ਮੀਟਿੰਗ ਹੁਣ ਹਫਤਾ ਪਹਿਲਾਂ ਚੰਡੀਗੜ੍ਹ ਹੋਈ ਹੈ ਤੇ ਅੱਜ ਫਿਰ ਮੀਟਿੰਗ ਹੋ ਰਹੀ ਹੈ। ਇਹ ਮੀਟਿੰਗ ਦੇ ਵਿੱਚੋਂ ਨਿਕਲੂਗਾ ਕੀ? ਮੈਨੂੰ ਜਿੱਥੋਂ ਤੱਕ ਲੱਗਦਾ, ਤੁਸੀਂ ਆਪਣਾ ਕਮੈਂਟ ਲਿਖ ਦਿਓ, ਮੈਨੂੰ ਲੱਗਦਾ ਕੇਂਦਰ ਸਰਕਾਰ ਟਰਕਾਵੇ ਲਾ ਰਹੀ ਹੈ। ਪਹਿਲਾਂ ਦਿੱਲੀ ਅੰਦੋਲਨ ਵੇਲੇ ਵੀ ਵੇਖਿਆ ਸੀ, ਮੀਟਿੰਗ ਦਰ ਮੀਟਿੰਗ ਦਰ ਮੀਟਿੰਗ ਤੇ ਨਿਕਲਦਾ ਕੁਝ ਨਹੀਂ ਸੀ। ਹੁਣ ਚੰਡੀਗੜ੍ਹ ਵਾਲੀ ਮੀਟਿੰਗ ਹੋਈ ਕਿਸਾਨਾਂ ਨਾਲ, ਉਹਦੇ ਵਿੱਚੋਂ ਵੀ ਕੁਝ ਨਿਕਲਿਆ ਨਹੀਂ, ਬੇਸਿੱਟਾ ਹੀ ਰਹੀ ਸੀ। ਅਗਲੀ ਮੀਟਿੰਗ ਰੱਖ ਲਈ ਗਈ ਸੀ। ਹੁਣ ਕੇਂਦਰ ਸਰਕਾਰ ਨੇ ਕਿਸਾਨਾਂ ਨਾਲ ਅੱਜ ਫੇਰ ਮੀਟਿੰਗ ਕਰਨੀ ਹੈ। ਅੱਜ ਸ਼ਿਵਰਾਜ ਪਾਟਿਲ ਜਿਹੜੇ ਕੇਂਦਰੀ ਮੰਤਰੀ ਨੇ, ਉਹ ਮੀਟਿੰਗ ਕਰਨ ਆ ਰਹੇ ਨੇ। ਸ਼ਿਵਰਾਜ ਪਾਟਿਲ ਜਿਹੜੇ ਆ, ਉਹ ਲਗਭਗ 3 ਵਾਰ ਮੁੱਖ ਮੰਤਰੀ ਰਹਿ ਚੁੱਕੇ ਆ ਭਾਜਪਾ ਵੱਲੋਂ, ਤਜਰਬਾ ਉਹਨਾਂ ਕੋਲ, ਤੇਜ਼ ਨੇ ਉਹ। ਅੱਜ ਉਹ ਮੀਟਿੰਗ ਕਰਨ ਆ ਰਹੇ ਨੇ। ਹੁਣ ਤੁਸੀਂ ਦੱਸੋ ਮੀਟਿੰਗ ਚੋਂ ਕੀ ਨਿਕਲੇਗਾ? ਖੇਤੀਬਾੜੀ ਮੰਤਰੀ ਸਾਹਿਬ ਕੀ ਆ ਰਹੇ ਨੇ, ਇਹਦੇ ਬਾਰੇ ਕੁਝ ਨਹੀਂ ਪਤਾ। ਗ੍ਰਹਿ ਮੰਤਰੀ ਤੇ ਪ੍ਰਧਾਨ ਮੰਤਰੀ ਉਹ ਤਾਂ ਕਦੇ ਕਿਸਾਨਾਂ ਨਾਲ ਮੀਟਿੰਗ 'ਚ ਬੈਠੇ ਹੀ ਨਹੀਂ, ਨਾ ਉਹਨਾਂ ਨੇ ਬਹਿਣਾ ਹੈ। ਹੁਣ ਅੱਜ ਦੀ ਇਹ ਜਿਹੜੀ ਮੀਟਿੰਗ ਹੈ, ਕੀ ਕੇਂਦਰ ਸਰਕਾਰ ਐਮਐਸਪੀ ਗਰੰਟੀ ਕਾਨੂੰਨ, ਕਿਸਾਨਾਂ ਦੀ ਕਰਜ਼ ਮਾਫੀ ਕਰ ਦੂਗੀ? ਮੈਨੂੰ ਨਹੀਂ ਲੱਗਦਾ, ਕਿਉਂਕਿ ਕੇਂਦਰ ਸਰਕਾਰ ਨੂੰ ਇਹ ਜਾਪਦਾ ਵੀ ਇਹ ਇਕੱਠੇ ਤਾਂ ਹੈ ਨਹੀਂਗੇ। ਦਿੱਲੀ ਮੋਰਚੇ ਵੇਰੀ ਤਾਂ ਇਹ ਸਾਰੀਆਂ ਭਾਰਤ ਦੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਸੀ। ਹੁਣ ਇਹਨਾਂ ਦੇ 3-4 ਗਰੁੱਪ ਬਣੇ ਨੇ, ਜਿਹ 'ਚ ਸਭ ਤੋਂ ਵੱਧ ਤਾਕਤ ਵਾਲੀਆਂ ਜਥੇਬੰਦੀਆਂ ਨੇ ਉਹ ਤੇ ਐਸਕੇਐਮ ਭਾਰਤ ਹੈ, ਉਹ ਤਾਂ ਵੱਖਰੇ ਤੌਰ ਤੇ ਲੜਾਈ ਲੜ ਰਹੀ ਹੈ। ਸ਼ੰਭੂ ਖਨੌਰੀ ਜਿਹੜੀਆਂ ਜਥੇਬੰਦੀਆਂ ਬੈਠੀਆਂ ਨੇ, ਉਹਨਾਂ ਕੱਲੀਆਂ ਦੀ ਗੱਲ ਕੇਂਦਰ ਸਰਕਾਰ ਜਿਹੜੀ ਆ ਉਹ ਸੁਣਨ ਦੇ ਮੂਡ 'ਚ ਨਹੀਂ ਹੈਗੀ। ਅੱਜ ਤੱਕ ਮੋਦੀ ਸਰਕਾਰ ਦਾ ਜਿਹੜਾ ਰਵੱਈਆ ਕਿਸਾਨਾਂ, ਮਜ਼ਦੂਰਾਂ, ਆਮ ਲੋਕਾਂ ਦੇ ਪ੍ਰਤੀ, ਉਹ ਕੋਈ ਬਹੁਤ ਵਧੀਆ ਨਹੀਂ ਰਿਹਾ। ਖਾਸ ਕਰਕੇ 56 ਇੰਚ ਦੀ ਛਾਤੀ ਵਾਲੀ ਗੱਲ ਕਰਨ ਵਾਲੇ ਮੋਦੀ ਸਾਹਿਬ ਨਹੀਂ ਸੁਣਦੇ ਗੱਲ ਕਿਸਾਨਾਂ ਮਜ਼ਦੂਰਾਂ ਦੀ। ਅੱਜ ਹੁਣ ਤੱਕ ਸਾਲ ਤੋਂ ਵੱਧ ਟਾਈਮ ਹੋ ਗਿਆ ਕਿਸਾਨਾਂ ਨੂੰ ਬੈਠਿਆਂ ਨੂੰ। ਸ਼ੁਭ ਕਰਨ ਵਰਗੇ ਕਿਸਾਨ ਨੌਜਵਾਨਾਂ ਨੂੰ ਗੋਲੀਆਂ ਮਾਰ ਕੇ ਮਾਰਿਆ ਗਿਆ, ਪਰ ਨਹੀਂ ਸੁਣੀ ਗੱਲ। ਹੁਣ ਜੇ ਕੋਈ ਐਂ ਕਵੇ ਵੀ ਮੋਦੀ ਸਾਹਿਬ ਹੋਰਾਂ ਨੂੰ ਤਾਂ ਕਿਸਾਨਾਂ ਦਾ ਮਸਲਾ ਨਹੀਂ ਪਤਾ ਜਾਂ ਮੁੱਦਾ ਨਹੀਂ ਪਤਾ ਜਾਂ ਹੁਣ ਅਸੀਂ ਸਮਝਾ ਲਾਂਗੇ, ਇਹ ਇੱਕ ਖਾਮ ਖਿਆਲੀ ਹੈ, ਇਹ ਇੱਕ ਅੰਤਰਮੁਖਤਾ ਹੈ, ਇਹ ਇੱਕ ਵਹਿਮ ਹੈ, ਹੋਰ ਕੁਝ ਨਹੀਂ ਹੈ। ਉਹਨਾਂ ਨੂੰ ਸਭ ਕੁਝ ਪਤਾ ਹੈ। ਕਿਸਾਨ ਕੀ ਚਾਹੁੰਦੇ ਨੇ, ਮਜ਼ਦੂਰ ਕੀ ਚਾਹੁੰਦੇ ਨੇ, ਇਹਨਾਂ ਦੀਆਂ ਸਮੱਸਿਆਵਾਂ ਕੀ ਨੇ, ਇਹਨਾਂ ਦੀਆਂ ਪ੍ਰੋਬਲਮਸ ਕੀ ਨੇ, ਉਹ ਸਭ ਕੁਝ ਜਾਣਦੇ ਨੇ। ਉਹ ਜਾਨੀ ਜਾਣ ਨੇ, ਕਿਉਂਕਿ ਉਹਨਾਂ ਦੀਆਂ ਪੈਦਾ ਕੀਤੀਆਂ ਨੇ ਸਮੱਸਿਆਵਾਂ। ਉਹ ਨਹੀਂ ਜਾਣਦੇ ਤੇ ਹੋਰ ਕੌਣ ਜਾਣਦਾ? ਗੱਲ ਹੱਲ ਕਰਨ ਦੀ ਆ, ਹੱਲ ਕਰਨ ਲਈ ਉਹ ਤਿਆਰ ਨਹੀਂ ਗੇ, ਕਿਉਂਕਿ ਜਿਹੜਾ ਵੀ ਬੰਦਾ ਇਸ ਗੱਲ ਨਾਲ ਸਹਿਮਤ ਹੈ ਕਿ ਸਰਕਾਰ ਜਿਹੜੀ ਆ ਉਹ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਚੜ੍ਹ ਕੇ ਖੇਡ ਰਹੀ ਹੈ, ਉਹਨੂੰ ਤਾਂ ਇਹ ਸਮਝ ਹੈ ਕਿ ਕੀ ਕਾਰਪੋਰੇਟ ਘਰਾਣੇ ਐਮਐਸਪੀ ਗਰੰਟੀ ਕਾਨੂੰਨ ਪਾਸ ਹੋਣ ਦੇਣਗੇ? ਉਹ ਕਾਰਪੋਰੇਟ ਘਰਾਣੇ ਜਿਨ੍ਹਾਂ ਨੇ ਸਾਰਾ ਕੁਝ ਆਪਣੀ ਮੁੱਠੀ 'ਚ ਕੀਤਾ ਹੋਇਆ, ਉਹ ਅੰਬਾਨੀ, ਅਡਾਨੀ, ਟਾਟੇ, ਬਿਰਲੇ, ਉਹ ਉਹਨਾਂ ਨੇ ਜਿਨ੍ਹਾਂ ਨੇ ਸਭ ਕੁਝ ਆਪਣੀ ਮੁੱਠੀ 'ਚ ਕੀਤਾ ਹੈ, ਕੀ ਉਹ ਚਾਹਣਗੇ ਕਿ ਸਾਨੂੰ ਬਾਹਰ ਕੱਢ ਦਿਓ? ਖੇਤੀ ਫੀਲਡ ਦੇ ਅੰਦਰ, ਖੇਤੀ ਖੇਤਰ ਦੇ ਅੰਦਰ ਉਹ ਕਾਰਪੋਰੇਟ ਘਰਾਣੇ ਹੱਥ ਪਾ ਰਹੇ ਨੇ ਤੇ ਜੇ ਐਮਐਸਪੀ ਗਰੰਟੀ ਕਾਨੂੰਨ ਬਣ ਜਾਂਦਾ ਹੈ ਤਾਂ ਲੰਬੇ ਟਾਈਮ ਤੱਕ ਉਹ ਖੇਤੀ ਚੋਂ ਬਾਹਰ ਹੋ ਜਾਣਗੇ, ਹੋਰ ਕਈ ਖੇਤਰਾਂ ਚੋਂ ਵੀ ਬਾਹਰ ਹੋਣਗੇ। ਇਸ ਕਰਕੇ ਹੁਣ ਨਹੀਂ ਬਣਨ ਦੇਣਗੇ ਇੰਨੀ ਆਸਾਨੀ ਦੇ ਨਾਲ ਐਮਐਸਪੀ ਗਰੰਟੀ ਕਾਨੂੰਨ। ਬਾਕੀ ਤੁਹਾਨੂੰ ਕੀ ਲੱਗਦਾ, ਕਿਸਾਨਾਂ ਨੂੰ ਲੜਾਈ ਲੜਨੀ ਚਾਹੀਦੀ ਹੈ? ਉਹ ਆਪਣਾ ਜ਼ੋਰ ਲਾ ਰਹੇ ਨੇ, ਕਿਸਾਨਾਂ ਦੀਆਂ ਮੰਗਾਂ ਜਾਇਜ਼ ਨੇ, ਕਿਸਾਨਾਂ ਦੇ ਮਸਲੇ ਜਾਇਜ਼ ਨੇ। ਕਿਸਾਨ ਮਜ਼ਦੂਰ ਦੋਨੋਂ ਸਭ ਤੋਂ ਵੱਧ ਕੰਮ ਕਰਦੇ ਨੇ ਤੇ ਸਭ ਤੋਂ ਵੱਧ ਮਾੜੀ ਜ਼ਿੰਦਗੀ ਜਿਉਂਦੇ ਨੇ, ਪੀੜਤ ਨੇ, ਖੁਦਕੁਸ਼ੀਆਂ ਦੇ ਰਾਹ ਤੁਰੇ ਹੋਏ ਨੇ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ। ਬਹੁਤ ਮਿਹਰਬਾਨੀ, ਸ਼ੁਕਰੀਆ।